ਯਾਰ ਹੁਣ ਤਾਂ ਮਣੀ ਹੁਣਾਂ ਨੂੰ ਵੀ ਘਰੋਂ ਬਾਹਰ ਕੱਢਤਾ ਆ। ਹੁਣ ਜਾ ਕੇ ਮੈਨੂੰ ਨਾ ਮੰਮੀ ਨਾਲ ਪ੍ਰਾਪਰਟੀ ਵਾਲੀ ਜਿਹੜੀ ਗੱਲ ਉਹ ਕਰ ਲੈਣੀ ਚਾਹੀਦੀ ਆ, ਤੇ ਜਾ ਕੇ ਮੰਮੀ ਨੂੰ ਪੁੱਛਦਾ ਆ ਵੀ ਕੀ ਕਹਿੰਦੇ ਆ ਉਹ। ਜੇ ਤਾਂ ਸਿੱਧੀ ਤਰ੍ਹਾਂ ਮੰਮੀ ਮੰਨ ਜੂਗੀ ਠੀਕ ਆ, ਨਹੀਂ ਤਾਂ ਫਿਰ ਮੈਨੂੰ ਤਰੀਕਾ ਦੂਜਾ ਅਪਣਾਉਣਾ ਪੈਣਾ ਆ। ਹੂੰ ਚੱਲ ਇੱਕ ਵਾਰੀ ਮਨਜੀਤ ਸਿਆਂ ਗੱਲ ਕਰਕੇ ਦੇਖ ਲੈ, ਕੀ ਪਤਾ ਗੱਲ ਇੱਦਾਂ ਹੀ ਬਣ ਜੇ, ਤਰੀਕਾ ਨਾ ਹੀ ਅਪਣਾਉਣਾ ਪਵੇ ਦੂਜਾ।
ਦੇਖ ਲਾ ਹੈ ਨਿਕਲਿਆ ਉਹੀ ਜਨਾਨੀ ਪਿੱਛੇ ਲੱਗਾ ਰਿਹਾ, ਇੱਕ ਗੱਲ ਨਹੀਂ ਮੇਰੀ ਸੁਣੀ ਇਹਨੇ। ਹੈਂ, ਮੂੰਹ ਚੱਕਿਆ ਤੇ ਤੁਰ ਪਿਆ ਉਹਦੇ ਨਾਲ। ਮੈਂ ਚੱਲਾਂ ਘਰ ਛੱਡ ਕੇ, ਜਾ ਕਿੰਨੀ ਕੁ ਦੇਰ ਰਹੂੰਗਾ ਬਾਹਰ ਦੇਖ ਲੈਨੀ ਆ ਤੈਨੂੰ ਮੈਂ। ਹੈਂ, ਜਾਣਾ ਮੈਂ ਜਾਣਾ ਜਾਣਾ ਜਾਣਾ, ਚੱਕਿਆ ਬੈਗ ਤੇ ਮੂੰਹ ਚੱਕ ਕੇ ਤੇ ਤੁਰ ਪਿਆ।
ਮੰਮੀ ਜੀ ਕੀ ਗੱਲਾਂ ਕਰੀ ਜਾਂਦੇ ਆ ਇਕੱਲੇ ਬੈਠੇ?
ਬਸ ਕੁਛ ਨਹੀਂ ਮਨਜੀਤ, ਅਮਨ ਉਹਨਾਂ ਦੀਆਂ ਗੱਲਾਂ ਕਰਦੀ ਸੀ ਤੇ ਲੈ ਗਈ ਉਹਨੂੰ ਨਾਲ। ਦੇਖ ਲਾ,
ਜਾਣਾ ਹੀ ਸੀ, ਉਹ ਮਨੀ ਤਾਂ ਉਹਦੇ ਮਗਰ ਲੱਗਾ ਪਿਆ ਆ, ਜਿੱਦਾਂ ਉਹ ਕਹਿੰਦੀ ਉਦਾਂ ਹੀ ਤਾਂ ਕਰਦਾ ਰਿਹਾ ਉਹ।
ਨਹੀਂ ਦੇਖ ਲਾ ਮਿੰਟ ਨਹੀਂ ਲਾਇਆ ਬੈਗ ਚੱਕਣ ਲੱਗੇ ਨੇ, ਚੱਲਾਂ ਮੈਂ।
ਮੰਮੀ ਜੀ ਅਮਨ ਤੋਂ ਸਿਵਾ ਉਹਨੂੰ ਕੋਈ ਦਿਖਦਾ ਹੀ ਨਹੀਂ ਸੀ ਹੋਰ।
ਉਹੀ ਹੈ ਨਾ,
ਠੀਕ ਆ ਨਾ, ਜੇ ਮਾੜੀ ਮੋਟੀ ਗੱਲ ਹੋ ਵੀ ਗਈ ਤੇ ਬਹਿ ਜਾਂਦਾ ਇੱਥੇ, ਬਹਿ ਕੇ ਗੱਲ ਕਰਦਾ। ਉਹ ਤਾਂ ਫਟਾਫਟ ਕੱਪੜੇ ਕੀਤੇ ਪੈਕ ਤੇ ਤੁਰ ਪਏ ਆ ਬਾਹਰ ਨੂੰ।
ਹੋਰ ਜਮਾਂ ਹੀ ਸ਼ਰਮ ਲਾਈ ਆ ਉਹਨੀ ਤੇ ਜਮਾਂ ਹੀ। ਹੈਂ, ਪਤਾ ਨਹੀਂ ਕਿੱਥੇ ਖੇ ਖਾਂਦੇ ਹੋਣੇ ਆ ਹੁਣ।
ਮੰਮੀ ਜੀ ਜਿੱਦਾਂ ਦੀ ਅਮਨ ਆ ਨਾ, ਮੈਨੂੰ ਲੱਗਦਾ ਉਹ ਹਜੇ ਵੀ ਸਕੀਮਾਂ ਲਾਈ ਜਾਂਦੀ ਹੋਣੀ ਆ, ਤਾਂ ਉਹਦਾ ਕੋਈ ਪਤਾ ਨਹੀਂ ਵੀ ਘਰ ਦੀ ਪ੍ਰਾਪਰਟੀ ਜਿਹੜੀ ਆ ਨਾ ਉਹ ਆਪਣੇ ਨਾਂ ਤੇ ਨਾ ਕਿਤੇ ਕਰਾ ਲਵੇ, ਕਿਉਂਕਿ ਹੈਗੀ ਉਹ ਸ਼ਾਤਰ ਜੀ ਆ ਮੰਮੀ ਜੀ, ਦੇਖਣ ਨੂੰ ਹੀ ਭੋਲੀ ਲੱਗਦੀ ਆ।
ਨਹੀਂ ਨਹੀਂ ਮਨਜੀਤ, ਹੈ ਤਾਂ ਸ਼ਾਤਰ ਆ, ਪਰ ਏਦਾਂ ਕਿੱਦਾਂ ਹੋ ਜਾਊ?
ਉਹ ਮੰਮੀ ਜੀ ਉਹ ਸਭ ਕੁਝ ਹੋ ਜਾਂਦਾ ਅੱਜ ਕੱਲ੍ਹ, ਜੇ ਕਿਤੇ ਉਹਨਾਂ ਨੇ ਕਾਨੂੰਨ ਦਾ ਸਹਾਰਾ ਲੈ ਲਿਆ ਨਾ ਤੇ ਉਹਨਾਂ ਨੂੰ ਹਿੱਸਾ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ, ਤੁਸੀਂ ਵੀ ਨਹੀਂ ਰੋਕ ਸਕਦੇ।
ਆਹੋ ਸੱਚ ਮਨਜੀਤ, ਇਹ ਤਾਂ ਮੈਂ ਸੋਚਿਆ ਹੀ ਨਹੀਂ।
ਮੈਂ ਤੁਹਾਨੂੰ ਉਹੀ ਕਹਿੰਦਾ ਆ, ਮੈਂ ਤੁਹਾਨੂੰ ਪਹਿਲਾਂ ਵੀ ਸਕੀਮ ਦਿੱਤੀ ਸੀ, ਅੱਜ ਮੈਂ ਫੇਰ ਤੁਹਾਨੂੰ ਕਹਿੰਦਾ ਆ ਵੀ ਉਹ ਪਹਿਲਾਂ ਆਪਣੇ ਨਾਂ 'ਤੇ ਸਾਰਾ ਕੁਝ ਕਰਾਉਣ, ਉਸ ਤੋਂ ਪਹਿਲਾਂ ਤੁਸੀਂ ਜਾਂ ਮੇਰੇ ਨਾਂ 'ਤੇ ਕਰ ਦਿਓ ਜਾਂ ਪ੍ਰੀਤੀ ਦੇ ਨਾਂ 'ਤੇ ਕਰ ਦਿਓ ਆਪਣੀ ਕੁੜੀ 'ਤੇ, ਤਾਂ ਹੀ ਬਚਿਆ ਰਹਿਣਾ ਮੰਮੀ ਜੀ ਸਾਰਾ ਕੁਝ।
ਹੈਂ,
ਜੇ ਕਿਤੇ ਉਹਨਾਂ ਨੇ ਆਪਣੇ ਨਾਂ 'ਤੇ ਕਰਾ ਲਿਆ ਤੇ ਸਾਰਾ ਕੁਝ ਉਜਾੜ ਦੇਣਾ ਉਹਨੇ, ਜਿੱਦਾਂ ਦੀ ਉਹ ਹੈਗੀ ਆ।
ਨਹੀਂ ਨਹੀਂ ਮਨਜੀਤ, ਨਹੀਂ ਨਹੀਂ, ਇੱਦਾਂ ਕਿੱਦਾਂ ਕਰਾ ਲਊਗੀ, ਇੱਦਾਂ ਕਿੱਦਾਂ ਕਰਾ ਲਊਗੀ ਉਹ?
ਮੰਮੀ ਜੀ ਸਭ ਕੁਝ ਹੋ ਜਾਂਦਾ ਆ।
ਕੋਈ ਨਹੀਂ, ਮੇਰੀ ਪਰਮਿਸ਼ਨ ਤੋਂ ਬਗੈਰ ਕੁਛ ਨਹੀਂ ਹੋ ਸਕਦਾ। ਮੈਂ ਹੀ ਲਿਖ ਕੇ ਦਊਂਗੀ ਤੇ ਕਰੂਗਾ ਕੁਛ।
ਉਹ ਮੰਮੀ ਜੀ ਪਰਮਿਸ਼ਨਾਂ ਨੂੰ ਕੀ ਆ, ਸਭ ਕੁਝ ਹੋ ਜਾਂਦਾ ਆ, ਤੁਹਾਡੇ ਤੋਂ ਕੀ ਪਤਾ ਐਵੇਂ ਧਮਕਾ ਕੇ ਲਿਖਾ ਨਾ ਲਵੇ।
ਇੱਦਾਂ ਹੀ ਧਮਕਾ ਕੇ ਲਿਖਾ ਨਾ ਲਵੇ, ਮੈਂ ਦੁਨੀਆ ਦੇਖੀ ਆ, ਇਹ ਇੱਦਾਂ ਕੰਮ ਕਿੱਦਾਂ ਕਰ ਲਊਗਾ ਇਹ?
ਮੰਮੀ ਜੀ ਫਿਰ ਵੀ ਸੋਚ ਲਿਓ ਇੱਕ ਵਾਰੀ।
ਕੋਈ ਨਹੀਂ, ਮੈਂ ਦੇਖੂੰਗੀ।
ਹਾਂ, ਕਿਤੇ ਇਹ ਨਾ ਹੋਵੇ ਵੀ ਸਭ ਕੁਝ ਜਾਂਦਾ ਲੱਗੇ। ਚਲੋ ਇੱਥੇ ਮੇਰੇ ਨਾਂ 'ਤੇ ਲੱਗੂਗਾ ਜਾਂ ਤੁਹਾਡੀ ਕੁੜੀ ਦੇ ਰਹਿਣਾ ਤਾਂ ਅਸੀਂ ਤੁਹਾਡੇ ਕੋਲ ਨਾਲ ਹੀ ਆ।
ਨਹੀਂ ਨਹੀਂ ਮਨਜੀਤ, ਉਹ ਤੇ ਗੱਲ ਕੋਈ ਨਹੀਂ, ਪਰ ਇਹ ਇੱਦਾਂ ਕਿੱਦਾਂ ਕਰ ਲੈਣਗੇ ਇਹ? ਕੋਈ ਗੱਲ ਨਹੀਂ, ਦੇਖੀ ਜਾਊਗੀ। ਤੂੰ ਐਵੇਂ ਨਾ ਟੈਨਸ਼ਨ ਲੈ, ਇੱਕ ਮਿੰਟ ਲਈ ਤੇ ਤੂੰ ਵੀ ਮੈਨੂੰ ਟੈਨਸ਼ਨਾਂ 'ਚ ਪਾ ਦਿੰਦਾ ਹੈਂ।
ਚਲੋ ਦੇਖ ਲਿਓ। ਉਹ ਨਹੀਂ ਮੰਮੀ ਜੀ ਹੈ ਗੱਲ ਹੀ ਇੱਦਾਂ ਦੀ ਆ ਨਾ, ਉਹ ਜਿੱਦਾਂ ਦੀ ਚਤਰ ਚਲਾਕ ਹੈਗੀ ਆ, ਕੁਛ ਵੀ ਕਰ ਸਕਦੀ ਆ ਉਹ, ਕੁਛ ਵੀ।
ਕੋਈ ਗੱਲ ਨਹੀਂ, ਚਤਰ ਚਲਾਕ ਤਾਂ ਹੈਗੀ ਆ।
ਜਿਹਨੇ ਤੁਹਾਡਾ ਮੁੰਡਾ ਪੱਟ ਲਿਆ, ਮਗਰ ਲਾ ਲਿਆ, ਲੈ ਗਈ ਉਹਨੂੰ ਘਰੋਂ ਬਾਹਰ, ਤੇ ਕੀ ਆ ਉਹਦੇ ਲਈ ਸਭ ਕੁਝ ਕਰਨਾ ਸੌਖਾ ਆ।
ਕੋਈ ਗੱਲ ਨਹੀਂ, ਮੈਂ ਇੰਨੀ ਉਹ ਨਹੀਂ ਆ, ਕੱਚੀਆਂ ਗੋਲੀਆਂ ਨਹੀਂ ਖੇਲੀਆਂ ਆ। ਇਹਨੂੰ ਤਾਂ ਮੈਂ ਟਿਕਾਣੇ ਲਾ ਕੇ ਰੱਖੂੰਗੀ, ਦਿੰਦੀ ਨਹੀਂ ਇਹਨੂੰ ਮੈਂ ਕੁਛ ਵੀ। ਆਹ
ਠੀਕ ਆ ਮੰਮੀ ਜੀ।
ਆਹੋ, ਤੂੰ ਐਵੇਂ ਨਾ ਫਿਕਰ ਕਰ।
ਉਹ ਫਿਕਰ ਹੁੰਦੀ ਆ ਮੰਮੀ ਜੀ, ਫਿਕਰ ਹੋਣੀ ਆ।
ਚਲੋ ਇਹ ਮੈਂ ਮੰਨਿਆ, ਚਲੋ ਫਿਕਰ ਹੁੰਦੀ ਆ, ਪਰ ਐਵੇਂ ਨਾ ਟੈਨਸ਼ਨ ਲਈ ਜਾ। ਮੈਂ ਨਹੀਂ ਇੱਦਾਂ ਦੀ ਹੈਗੀ ਵੀ ਜਿਹੜਾ ਮਤਲਬ ਇਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਮੈਂ ਇਹਨਾਂ ਨੂੰ ਲਿਖ ਕੇ ਦੇ ਦੂੰਗੀ। ਜਾਂਦੇ ਜਿੱਥੇ ਜਾਣ ਦੇ, ਲੈ ਲੈਂਦੇ ਚਾਰ ਦਿਨ ਬਾਹਰ ਦੇ ਸਵਾਦ ਵੀ, ਆਪੇ ਘਰ ਹੀ ਚੇਤੇ ਆਉਣਾ ਮੁੜ ਕੇ।
ਚਲੋ ਠੀਕ ਆ ਮੰਮੀ ਜੀ।
ਆਹ।
ਤੇ ਪ੍ਰੀਤੀ ਕਿੱਥੇ ਆ?
ਪ੍ਰੀਤੀ ਇੱਧਰ ਹੀ ਹੋਣੀ ਆ, ਅੰਦਰ ਦੂਸਰੇ ਅੰਦਰ ਹੋਣੀ ਹੈ।
ਅੱਛਾ ਮੰਮੀ ਜੀ, ਮੈਂ ਤਾਂ ਵੈਸੇ ਤੁਹਾਨੂੰ ਸਕੀਮ ਚੰਗੀ ਦਿੱਤੀ ਸੀਗੀ, ਠੀਕ ਆ ਨਾ? ਫਿਰ ਵੀ ਇੱਕ ਵਾਰੀ ਸੋਚ ਲਿਓ।
ਨਹੀਂ ਨਹੀਂ, ਕੋਈ ਗੱਲ ਨਹੀਂ ਮਨਜੀਤ, ਤੂੰ ਐਵੇਂ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ, ਜੋ ਹੋਊਗਾ ਦੇਖੀ ਜਾਊਗੀ।
ਚਲੋ ਠੀਕ ਆ ਮੰਮੀ ਜੀ, ਮੈਂ ਆਇਆ ਮਾੜਾ ਜਿਹਾ, ਮੈਨੂੰ ਨਾ ਕੰਮ ਆ ਬਾਹਰ, ਮੈਂ ਆਉਣਾ ਆ।
ਆਹੋ ਆਹੋ, ਚਲ ਠੀਕ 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 ਹੈ, ਜਾਇਆ।
ਯਾਰ ਮੈਂ ਤਾਂ ਸੋਚਿਆ ਸੀ ਵੀ ਮਣੀ ਤੇ ਅਮਨ ਨੂੰ ਬ- ਘਰੋਂ ਬਾਹਰ ਕੱਢਣ ਤੋਂ ਬਾਅਦ ਆ ਮੰਮੀ ਮੰਨ ਜੂਗੀ ਆਰਾਮ ਨਾਲ ਹੀ ਮੇਰੇ ਨਾਂ ਤੇ ਸਾਰਾ ਕੁਝ ਕਰਨ ਨੂੰ, ਪਰ ਆਹ ਤਾਂ ਬੁੜੀ ਮੰਨਦੀ ਨਹੀਂ ਹੈਗੀ, ਇਹ ਤਾਂ ਜਿੱਦ ਤੇ ਅੜ ਕੇ ਬੈਠੀ ਆ। ਇਹ ਕਿਤੇ ਅਮਨ ਹੁਣਾਂ ਨਾਲੋਂ ਘੱਟ ਆ ਮਣੀ ਹੁਣਾਂ ਨਾਲੋਂ? ਇਹ ਤਾਂ ਉਹਨਾਂ ਦਾ ਵੀ ਸਿਰ ਆ, ਮੰਨਦੀ ਨਹੀਂ ਹੈਗੀ ਜਿਹੜੀ। ਉਹ ਬਥੇਰੀਆਂ ਮਿੰਨਤਾਂ ਕਰ ਲਈਆਂ ਇਹਨੂੰ ਅੱਗੇ ਵੀ, ਹੁਣ ਨਹੀਂ ਮੇਰੇ ਤੋਂ ਮਿੰਨਤ ਹੁੰਦੀ। ਹੁਣ ਤਾਂ ਮੈਂ ਨਾ ਵਕੀਲ ਨੂੰ ਹੀ ਫੋਨ ਕਰਾਂ ਵੀ ਕਾਗਜ਼ ਤਿਆਰ ਹੋਏ ਕਿ ਨਹੀਂ, ਫੇਰ ਹੀ ਅੱਗੇ ਹੋਣਾ ਹੈ ਜੋ ਵੀ ਹੋਣਾ ਹੈ। ਕਰਦਾ ਆ ਉਹਨੂੰ ਫੋਨ।
ਇਹ ਪ੍ਰੀਤੀ ਵੀ ਨਾ ਢਿੱਲੀ ਜਿਹੀ ਲੱਗੀ ਆ ਰਸੋਈ ਵਿੱਚ, ਪਤਾ ਨਹੀਂ ਕੰਮ ਮੁੱਕਿਆ ਕਿ ਨਹੀਂ ਮੁੱਕਿਆ। ਹੈਂ, ਕਿੱਦਾਂ ਕੰਮ ਹੋਊਗਾ? ਮੇਰੇ ਤੇ ਅੱਗੇ ਅੱਗ ਲੱਗਣੇ, ਗਿੱਟੇ ਗੋਡੇ ਲਾਪੇ ਦੁਖਣ। ਹੈਂ,
ਕੀ ਹੋਇਆ ਮੰਮੀ?
ਕੁਛ ਨਹੀਂ ਪ੍ਰੀਤੀ, ਮੈਂ ਉਹ ਕਹਿੰਦੀ ਮੇਰੇ ਅੱਗੇ ਗਿੱਟੇ ਗੋਡੇ ਦੁਖਦੇ ਆ ਵੀ ਕਿੱਦਾਂ ਕੰਮ ਹੋਊਗਾ, ਕਿੱਦਾਂ ਮੁੱਕ ਗਿਆ ਕੰਮ ਰਸੋਈ ਦਾ?
ਮੈਂ ਨਹੀਂ ਕੀਤਾ ਕੁੱਤਾ ਕੰਮ, ਮੇਰੇ ਤੋਂ ਨਹੀਂ ਹੁੰਦਾ ਨਾਲੇ ਕੰਮ।
ਕਿਉਂ?
ਮੈਂ ਹੀ ਕੰਮ ਕਰੀ ਜਾਣਾ ਹੁਣ, ਮੈਂ ਕੰਮ ਕਰਨ ਥੋੜੀ ਆਈ ਹਾਂ ਇੱਥੇ।
ਅੱਛਾ, ਫੇਰ ਹੁਣ ਕਿੱਦਾਂ ਹੋਊ?
ਬਸ ਅਸੀਂ ਚੱਲ ਜਾਣਾ, ਹੁਣੇ ਆਉਣ ਵਾਲੇ ਆ, ਅਸੀਂ ਚੱਲ ਜਾਣਾ ਘਰ ਨੂੰ।
ਤੁਸੀਂ ਇੱਦਾਂ ਕਿੱਦਾਂ ਚੱਲ ਜਾਣਾ? ਹੈਂ,
ਬਸ ਰਹਿ ਲਿਆ, ਹੁਣ ਅਸੀਂ ਆਪਣੇ ਘਰ ਜਾਈਏ। ਹੁਣ ਇਹਨੇ ਵੀ ਹੁਣ ਡਿਊਟੀ ਜਾਇਆ ਕਰਨਾ, ਛੁੱਟੀਆਂ ਖਤਮ ਹੋ ਗਈਆਂ।
ਤਾਂ ਕੀ ਹੈ ਜੇ ਛੁੱਟੀਆਂ ਖਤਮ ਹੋ ਗਈਆਂ, ਇੱਥੋਂ ਉਹਨੇ ਡਿਊਟੀ ਜਾਣਾ, ਇੱਥੋਂ ਚੱਲ ਜਾਇਆ ਕਰੂਗਾ ਮਨਜੀਤ ਡਿਊਟੀ।
ਘਰ ਨਹੀਂ ਦੇਖਣਾ ਆਪਣਾ? ਘਰ ਚਲੀਏ ਹੁਣ।
ਘਰ ਦੇਖਣਾ ਤੇ ਮੈਂ ਹੁਣ ਇੱਥੇ ਇਕੱਲੀ ਨੇ ਰਹਿਣਾ।
ਨੂੰਹ ਤਾਂ ਤੁਸੀਂ ਘਰੋਂ ਬਾਹਰ ਕੱਢ ਦਿੱਤੀ ਆ, ਹੁਣ ਇਕੱਲਿਆਂ ਨੂੰ ਰਹਿਣਾ ਪੈਣਾ ਹੁਣ।
ਨੂੰਹ ਤੇ ਘਰੋਂ ਕੱਢ ਦਿੱਤੀ ਆ ਵੀ ਉਹ ਤੇ ਉਹਦੀਆਂ ਕਰਤੂਤਾਂ ਚੰਗੀਆਂ ਨਹੀਂ ਤੇ ਤਾਂ ਕੱਢੀ ਆ। ਹੈਂ, ਹੁਣ ਮੇਰੀ ਵੀ ਇੱਦਾਂ ਦੀ ਹਾਲਤ ਆ ਵੀ ਮੇਰੇ ਅੱਗੇ ਗਿੱਟੇ ਗੋਡੇ ਦੁਖਦੇ ਆ, ਕੰਮ ਮੇਰੇ ਤੋਂ ਵੀ ਨਹੀਂ ਹੁੰਦਾ, ਤੇ ਤੁਸੀਂ ਵੀ ਛੱਡ ਕੇ ਚੱਲੇ ਹੁਣ। ਹੈਂ,
ਮੰਮੀ ਹੁਣ ਜਾਣਾ ਤਾਂ ਪੈਣਾ ਹੀ ਆ ਆਪਣੇ ਘਰ।
ਚਲੋ ਭਾਈ ਦੇਖ ਲਓ ਫੇਰ ਆਪਣਾ ਘਰ ਤੁਸੀਂ, ਜੇ ਇੱਦਾਂ ਹੀ ਆ ਤੇ।
ਹੈਲੋ।
ਹੈਲੋ, ਹਾਂਜੀ ਵਕੀਲ ਸਾਹਿਬ।
ਹਾਂਜੀ ਹਾਂਜੀ ਮਾਸਟਰ ਜੀ, ਕਿੱਦਾਂ?
ਵਧੀਆ ਵਧੀਆ। ਉਹ ਮੈਂ ਕਿਹਾ ਕਿੱਦਾਂ ਕਾਗਜ਼ ਤਿਆਰ ਹੋ ਗਏ ਉਹ ਜਿਹੜੇ ਤੁਹਾਨੂੰ ਗਏ ਸੀ?
ਹਾਂਜੀ ਹਾਂਜੀ, ਤਿਆਰ ਆ ਜੀ, ਕਾਗਜ਼ ਤਿਆਰ ਆ।
ਅੱਛਾ ਤਿਆਰ ਨੇ, ਤੇ ਫਿਰ ਕਦੋਂ ਆਵਾਂ ਲੈਣ?
ਹਾਂਜੀ ਹਾਂਜੀ। ਬਸ ਜਦੋਂ ਮਰਜ਼ੀ ਆ ਜਾਓ ਜੀ, ਬਸ ਤੁਹਾਡਾ ਬ੍ਰਦਰ ਇਨ ਲਾਅ ਦੇ ਸਾਈਨ ਚਾਹੀਦੇ ਉੱਤੇ। ਬਾਕੀ ਕਾਰਵਾਈ ਅੱਗੇ ਕਰ ਦਾਂਗੇ।
ਬ੍ਰਦਰ ਇਨ ਲਾਅ ਦੇ ਸਾਈਨ ਚਾਹੀਦੇ ਆ?
ਹਾਂਜੀ।
ਉਹ ਵਕੀਲ ਸਾਹਿਬ ਉਹਨਾਂ ਤੋਂ ਤਾਂ ਚੋਰੀ ਸਾਰਾ ਕੁਛ ਕਰਾਉਣਾ ਆ, ਉਹਦੇ ਸਾਈਨ ਕਿੱਦਾਂ ਕਰਾ ਲਾਂ ਮੈਂ?
ਵੇਖੋ ਜੀ, ਸਾਈਨ ਤਾਂ ਹੁਣ ਜੀ ਕਰਾਉਣੇ ਪੈਣੇ ਆ, ਇੱਦਾਂ ਗੱਲ ਨਹੀਂ ਬਣਨੀ।
ਉਹ ਵਕੀਲ ਸਾਹਿਬ ਕੋਈ ਹੋਰ ਤਰੀਕਾ ਦੇਖ ਲਓ।
ਤਰੀਕਾ ਤਾਂ ਹੋਰ ਹੈਗਾ ਜੀ, ਉਹ 'ਚ ਪੈਸੇ ਥੋੜ੍ਹੇ ਜ਼ਿਆਦਾ ਲੱਗਣੇ ਆ ਸਰ।
ਉਹ ਵਕੀਲ ਸਾਹਿਬ, ਪੈਸੇ ਦੀ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਮੇਰਾ ਕੰਮ ਹੋਣਾ ਚਾਹੀਦਾ ਆ।
ਅੱਛਾ, ਇਹ ਗੱਲ ਆ ਤੇ ਫਿਰ ਕਰਦੇ ਆ, ਪਾਉਂਦੇ ਆ ਕੋਈ ਕਾਰਵਾਈ। ਗੱਲ ਇੱਦਾਂ ਆ ਕਿ
ਚਲੋ ਫਿਰ ਐਂ ਹੀ ਕਰ ਲੈਂਦੇ ਆ।
ਦੇਖ ਲਓ।
ਤੇ ਮੈਨੂੰ ਇਹ ਦੱਸੋ ਕਾਗਜ਼ ਕਰੋਗੇ ਕਿੰਨੀ ਜਲਦੀ ਤਿਆਰ?
ਹਾਂਜੀ। ਇਹ ਹਫ਼ਤਾ ਕੁ ਲੱਗ ਜੂ ਜੀ।
ਉਹ ਨਾ ਨਾ ਵਕੀਲ ਸਾਹਿਬ, ਹਫ਼ਤਾ ਤਾਂ ਬਹੁਤ ਆ, ਤੁਸੀਂ ਮੇਰੇ ਤੋਂ ਲਓ ਦੋ ਦਿਨ ਸਿਰਫ, ਤੇ ਦੋ ਦਿਨ ਦੇ ਅੰਦਰ ਮੈਨੂੰ ਦਿਓ ਕਾਗਜ਼ ਤਿਆਰ ਕਰਕੇ, ਠੀਕ ਆ ਨਾ?
ਅੱਛਾ ਜੀ, ਕੋਈ ਨਹੀਂ, ਦੇਖ ਲੈਂਦੇ ਹਾਂ, ਕੋਈ
ਉਹ ਵਕੀਲ ਸਾਹਿਬ, ਪੈਸੇ ਨਾਲ ਤਾਂ ਸਭ ਕੁਝ ਹੋ ਜਾਂਦਾ ਆ। ਹੁਣ ਤਾਂ ਤੁਹਾਨੂੰ ਮੂੰਹ ਮੰਗੇ ਪੈਸੇ ਵੀ ਦੇ ਦਿੰਦੇ ਆ, ਤੁਸੀਂ ਤਾਂ ਭਾਵੇਂ ਘੰਟੇ 'ਚ ਤਿਆਰ ਕਰ ਦਿਓ ਕਾਗਜ਼।
ਉਹ ਇੱਦਾਂ ਦੀ ਗੱਲ ਨਹੀਂ ਜੀ।
ਚਲੋ ਕੋਈ ਨਹੀਂ, ਦੋ ਦਿਨ ਲੈ ਲਓ ਤੁਸੀਂ, ਪਰ ਮੈਨੂੰ ਕਾਗਜ਼ ਕਰਕੇ ਦਿਓ ਤਿਆਰ।
ਚਲੋ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਆਪਣੇ ਖਾਸ ਮਿੱਤਰਾਂ ਦੇ ਕਰ ਦਿੰਦੇ, ਕੋਈ ਨਹੀਂ ਕਰ ਦਿੰਦੇ।
ਹਾਂ ਕਰ ਦਿਓ, ਠੀਕ ਆ। ਤੇ ਮੈਨੂੰ ਸਿੱਧਾ ਫੋਨ ਹੀ ਕਰਿਓ ਜਾਂ ਮੈਸੇਜ ਕਰ ਦਿਓ, ਜਿਹੜੇ ਕਾਗਜ਼ ਤਿਆਰ ਹੋ ਗਏ ਤਾਂ ਮੈਂ ਲੈ ਲੂੰਗਾ ਤੁਹਾਡੇ ਤੋਂ।
ਠੀਕ ਹੈ ਜੀ। ਠੀਕ ਹੈ ਜੀ, ਮੈਂ ਕਰਦਾ ਤੁਹਾਡਾ ਕੋਈ ਚੱਕਰ।
ਹਾਂ ਚਲੋ ਠੀਕ ਆ ਵਕੀਲ ਸਾਹਿਬ, ਓਕੇ।
ਠੀਕ ਹੈ, ਓਕੇ।
ਯਾਰ ਆਹ ਵਕੀਲ ਨੇ ਤਾਂ ਕੁਛ ਹੋਰ ਹੀ ਦੱਸਤਾ ਆ। ਚੱਲ ਮੰਮੀ ਨੂੰ ਕਿਹੜਾ ਪਤਾ ਲੱਗਣਾ ਆ, ਮੰਮੀ ਨੇ ਕਿਹੜਾ ਪੜ੍ਹ ਕੇ ਦੇਖਣੇ ਆ ਕਾਗਜ਼। ਚੱਲ ਕੋਈ ਨਹੀਂ, ਕਾਗਜ਼ ਆ ਲੈਂਦੇ ਇੱਕ ਵਾਰੀ ਉਹਦੇ ਹੱਥ 'ਚ। ਆ ਜਿਹੜੀ ਬੁੜੀ ਹੁਣ ਮੰਨਦੀ ਨਾ, ਇਹਨੂੰ ਤਾਂ ਮੈਂ ਦੱਸੂ ਫਿਰ।
ਚਲੋ ਮੰਮੀ, ਤੁਸੀਂ ਐਵੇਂ ਨਾ ਟੈਨਸ਼ਨ ਲਓ, ਛੁੱਟੀਆਂ ਪੈ ਜਾਣੀਆਂ ਵਾ, ਥੋੜੇ ਦਿਨ ਤਾਂ ਰਹਿ ਗਏ ਆ, ਫਿਰ ਅਸੀਂ ਆ ਜਾਵਾਂਗੇ। ਨਹੀਂ ਤਾਂ ਇੱਦਾਂ ਕਰੋ, ਤੁਸੀਂ ਸਾਡੇ ਨਾਲ ਚੱਲ ਪਓ।
ਨਹੀਂ ਪ੍ਰੀਤੀ, ਮੈਂ ਉੱਥੇ ਜਾਂਦੀ ਚੰਗੀ ਲੱਗਦੀ ਹਾਂ?
ਨਹੀਂ, ਮੈਂ ਇੱਥੇ ਰਹਿ ਕੇ ਗੱਲਾਂ ਨਹੀਂ ਸੁਣਨੀਆਂ ਲੋਕਾਂ ਦੀਆਂ, ਰਿਸ਼ਤੇਦਾਰ ਵੀ ਐਵੇਂ ਹੀ ਗੱਲਾਂ ਕਰਨਗੇ।
ਹਾਂ ਤੇ ਤੂੰ ਇੱਥੇ ਰਹਿੰਦੀ ਨਹੀਂ ਤੇ ਮੈਨੂੰ ਕਹਿੰਦੀ ਮੇਰੇ ਨਾਲ ਚਲੋ, ਤੇ ਮੈਂ ਉੱਥੇ ਲੋਕਾਂ ਦੀਆਂ ਗੱਲਾਂ ਸੁਣਨੀ ਆ? ਹੈਂ? ਚਲੋ ਠੀਕ ਆ, ਮਰਜ਼ੀ ਆ ਤੁਹਾਡੀ ਜੇ ਜਾਣਾ ਤੇ।
ਕੋਈ ਨਹੀਂ, ਥੋੜੇ ਦਿਨ ਰਹਿ ਗਏ, ਛੁੱਟੀਆਂ ਪੈ ਜਾਣੀਆਂ, ਫਿਰ ਆ ਜਾਵਾਂਗੇ ਆਪਾਂ।
ਹਾਂ, ਚਲੋ ਕੋਈ ਗੱਲ ਨਹੀਂ। ਪਤਾ ਨਹੀਂ ਪ੍ਰੀਤੀ ਦਾ ਵੀ ਨਹੀਂ ਅੱਜ ਫੋਨ ਆਇਆ। ਹੈਂ? ਮੈਂ ਉਹਨੂੰ ਕਿਹਾ ਵੀ ਹੈ ਸੀ ਵੀ ਰਹਿ ਲਾ। ਹੈਂ? ਇੱਕ ਤਾਂ ਮੇਰਾ ਘਰ 'ਚ ਮਨ ਵੀ ਨਹੀਂ ਲੱਗਦਾ ਹੁਣ, ਨਾ ਮੇਰਾ ਕੋਈ ਕੰਮ ਕਰਨੇ ਨੂੰ ਜੀਅ ਕਰਦਾ। ਇੱਕ ਮੇਰੀ ਸਿਹਤ ਵੀ ਨਹੀਂ ਠੀਕ ਜੀ। ਹੈਂ? ਦੱਸ ਕੀ ਕਰਾਂ ਮੈਂ? ਇਹ ਕੁੜੀ ਨੇ ਇੱਕ ਨਹੀਂ ਸੁਣੀ ਮੇਰੀ ਤੇ ਚੱਲ ਮੈਂ ਚਾਰ ਦਿਨ ਇੱਥੇ ਹੀ ਕੱਢ ਲਵਾਂ। ਹੈਂ?
ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਠੀਕ ਆ, ਤੁਸੀਂ ਸੁਣਾਓ ਕਿੱਦਾਂ?
ਬਸ ਵਧੀਆ ਜੀ ਵਧੀਆ।
ਕਿੱਧਰ ਚੱਲੇ ਸੀਗੇ?
ਕੁਛ ਨੀ, ਬਸ ਵਿਹਲੇ, ਮੈਂ ਕਿਹਾ ਘੁੰਮ ਫਿਰ ਕੇ ਆਈਏ।
ਮੈਂ ਵੀ ਇੱਦਾਂ ਹੀ ਆਈ, ਘਰੋਂ ਦਿਲ ਨੀ ਲੱਗਦਾ ਸੀਗਾ, ਮੈਂ ਕਿਹਾ ਦੇਖਾ।
ਇਹਨਾਂ ਦੇ ਪਤਾ ਲੱਗਾ ਇਹਨਾਂ ਦਾ?
ਆਹੋ, ਮੈਨੂੰ ਵੀ ਸੁਣਨੇ ਚ ਆਇਆ, ਸਾਰਾ ਪਿੰਡ ਗੱਲਾਂ ਕਰਦਾ ਆ, ਇਹਨਾਂ ਨੇ ਆਪਣੀ ਨੂੰਹ ਪੁੱਤ ਕਹਿੰਦੇ ਘਰੋਂ ਕੱਢ ਤੇ ਆ।
ਹਾਂ, ਘਰੋਂ ਕੱਢ ਦਿੱਤੇ ਆ।
ਹਾਂ, ਚੱਲ ਚੱਲਦੇ ਆ, ਜਾ ਕੇ ਉਹਨੇ ਪਤਾ ਲੱਗ ਜੂਗਾ।
ਚੱਲੀਏ ਜਰਾ ਕੁ, ਜਰਾ ਸਵਾਦ ਲੈ ਕੇ ਆਉਨੇ ਆ। ਆਹੋ, ਚਲੋ ਹਾਂ ਜਰਾ ਚੱਲੀਏ।
ਹਾਂ, ਚਲੋ।
ਆ ਬੈਲ ਦਿੰਨੀ ਮੈਂ ਬੈਲ, ਕੋਈ ਨੀ।
ਹਾਏ, ਬੈਲ ਵੱਜੀ ਆ, ਦੇਖਾਂ ਬਾਹਰ ਕੌਣ ਆਇਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਬਸ ਵਧੀਆ ਵਧੀਆ, ਠੀਕ ਠਾਕ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਸ ਵਧੀਆ, ਆ
ਤੁਸੀਂ ਸੁਣਾਓ?
ਹੋਰ ਸੁਣਾਓ?
ਜਾਓ ਅੰਦਰ।
ਕੀ ਕਰਦੇ ਪਏ ਸੀ?
ਬਸ ਠੀਕ ਠਾਕ, ਕੁਛ ਨਹੀਂ ਕਰਨਾ ਕੀ ਹੈ, ਬਸ ਉਦਾਂ ਹੀ ਕੰਮ ਲੱਗੀ ਸੀ।
ਹਾਂਜੀ।
ਆ ਜਾਓ ਤੁਸੀਂ।
ਚਲੋ ਜੀ।
ਆਓ ਬੈਠੋ।
ਹੋਰ ਸੁਣਾਓ, ਕਿੱਦਾਂ, ਠੀਕ ਹੋ?
ਬਸ ਠੀਕ ਠਾਕ, ਲਿਆਵਾਂ ਪਾਣੀ ਪੂਣੀ ਕੁਛ?
ਨਹੀਂ ਨਹੀਂ, ਬਸ ਬਹਿ ਜਾਓ ਭੈਣ ਜੀ, ਬਹਿ ਜਾਓ।
ਨਹੀਂ ਬਸ ਏਦਾਂ ਹੀ ਆਏ ਸੀ ਬਾਹਰ ਘੁੰਮਦੇ ਘੁੰਮਦੇ, ਮੈਂ ਕਿਹਾ ਚਲੋ ਇੱਧਰ ਮਿਲ ਆਂਦੇ ਤੁਹਾਨੂੰ।
ਪਾਣੀ ਪੀ ਕੇ ਹੀ ਆਏ ਆ।
ਚਲੋ ਚੰਗਾ ਕੀਤਾ। ਭੈਣ ਜੀ ਤੁਸੀਂ ਬੈਠੋ, ਮੈਂ ਪਾਣੀ ਧਾਣੀ ਲੈ ਕੇ ਆਨੀ ਆ।
ਉਹ ਨਹੀਂ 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 ਨਹੀਂ, ਕੁਛ ਨਹੀਂ ਪੀਣਾ, ਅਸੀਂ ਚਾਹ ਪੀਂਦੇ ਹੀ ਨਹੀਂ ਤੇ ਡਾਈਟਿੰਗ ਤੇ ਆ।
ਹਾਂ ਸਹੀ ਆ, ਅਸੀਂ ਤਾਂ ਏਦਾਂ ਹੀ ਬਾਹਰ ਆਏ ਸੀ ਘੁੰਮਦੇ ਘੁੰਮਦੇ,
ਇੱਦਾਂ ਹੀ ਘੁੰਮਦੇ
ਅੱਛਾ
ਆ ਮੈਂ
ਘੁੰਮਦੇ ਇੱਧਰ ਨੂੰ ਆ ਗਏ
ਅੱਛਾ,
ਕਿਹਾ ਚਲ ਤੁਹਾਨੂੰ
ਆ।
ਚਲੋ ਚੰਗਾ ਕੀਤਾ ਆ ਗਏ ਤੁਸੀਂ।
ਮਿਲ ਆਂਦੇ। ਹਾਂ।
ਹੋਰ ਸੁਣਾਓ ਕਿੱਦਾਂ, ਘਰ ਪਰਿਵਾਰ ਠੀਕ ਠਾਕ ਤੁਹਾਡੇ ਸਾਰੇ?
ਹਾਂਜੀ ਹਾਂਜੀ। ਬਸ ਵਧੀਆ, ਸਾਰੇ ਵਧੀਆ। ਕੀ ਗੱਲ ਭੈਣ ਜੀ, ਨੂੰਹ ਨਹੀਂ ਲੱਭਦੀ?
ਚਲੋ ਬਸ ਭੈਣ ਜੀ, ਉਹ ਇਦਾਂ ਹੀ ਥੋੜਾ ਬਾਜ਼ਾਰ ਗਈ ਹੋਊ ਆ।
ਅੱਛਾ ਅੱਛਾ, ਠੀਕ, ਮੁੰਡਾ ਵੀ ਨਾਲ ਗਿਆ ਆ?
ਹਾਂ ਹਾਂ, ਦੋਨੇ ਜਣੇ ਇਕੱਠੇ ਹੀ ਗਏ ਆ।
ਠੀਕ ਹੈ ਠੀਕ ਹੈ ਭੈਣ ਜੀ, ਠੀਕ ਹੈ ਠੀਕ ਹੈ, ਚਲੋ ਵਧੀਆ।
ਹਾਂ, ਕੋਈ ਲਿਆਣਾ ਹੋਣਾ ਕੋਈ ਸਮਾਨ ਸਮੂਨ ਤਾਂ ਫਿਰ।
ਠੀਕ ਹੈ ਠੀਕ ਹੈ ਜੀ, ਚਲੋ।
ਹਾਂਜੀ।
ਹਾਂ ਨਾ ਭੈਣ ਜੀ, ਤੁਹਾਨੂੰ ਨੀ ਪਤਾ?
ਕੀ ਹੋਇਆ?
ਸਾਰਾ ਪਿੰਡ ਬਾਹਰ ਗੱਲਾਂ ਕਰਦਾ ਕਿ ਕਮਲੇਸ਼ ਭੈਣ ਜੀ ਨੇ ਨੂੰਹ ਪੁੱਤ ਘਰੋਂ ਕੱਢ ਤੇ ਆ।
ਕੀ? ਹਾਂ ਸੱਚੀ? ਸੱਚੀ ਭੈਣ ਜੀ?
ਹੋਰ ਕੀ, ਮੈਨੂੰ ਤਾਂ ਪਤਾ ਲੱਗਿਆ।
ਹਾਏ ਹਾਏ ਭੈਣ ਜੀ, ਲੋਕਾਂ ਦਾ ਤੇ ਕੰਮ ਹੀ ਆ ਗੱਲਾਂ ਕਰਨਾ।
ਨਾ ਨਾ ਦੀਦੀ, ਸਾਰਾ ਪਿੰਡ ਬਾਹਰ ਗੱਲਾਂ ਕਰਦਾ ਆ।
ਉਹ ਲੋਕੀ ਉਦਾਂ ਹੀ ਗੱਲਾਂ ਕਰਦੇ ਰਹਿੰਦੇ, ਲੋਕੀ ਤੇ ਐਵੇਂ ਘਰਾਂ 'ਚ ਸਵਾਦ ਲੈਂਦੇ ਆ।
ਸੱਚੀ ਭੈਣ ਜੀ? ਹਾਏ ਮੈਨੂੰ ਤਾਂ ਪਤਾ ਹੀ ਨਹੀਂ।
ਇਦਾਂ ਦੀ ਕੋਈ ਗੱਲ ਨੀ ਗੀ, ਤੁਸੀਂ ਐਵੇਂ ਨਾ ਸੋਚੀ ਜਾਓ, ਉਹ ਤੇ ਬਾਜ਼ਾਰ ਗਏ ਆ।
ਸੱਚੀ ਤੁਸੀਂ ਦਿਲ ਦੀ ਗੱਲ ਦੱਸੋ, ਸੱਚੀ ਗੱਲ ਇਹ ਆ?
ਉਹ ਭੈਣ ਜੀ ਕੀ ਦੱਸਾਂ ਹੁਣ, ਚਲੋ ਜੇ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਮੈਂ ਤੇ ਨਾ ਇੰਨੀ ਦੁਖੀ ਆ ਨਾ, ਉਹ ਤੇ ਬਹੁਤ ਤੰਗ ਕਰਦੀ ਰਹੀ ਉਹ।
ਕੀ ਹੋਇਆ? ਹੂੰ। ਹੂੰ। ਅੱਛਾ।
ਭੈਣ ਜੀ ਕੁੜੀ ਤਾਂ ਚੰਗੀ ਸੀ, ਲੱਗਦੀ ਤਾਂ ਹੈ ਨਹੀਂ ਸੀ ਏਦਾਂ ਦੀ।
ਹੋਰ ਹੈ ਤੇ ਭੈਣ ਜੀ ਚੰਗੀ ਸੀ।
ਹੂੰ।
ਉਹ ਕਹਿੰਦੇ ਆ ਨਾ, ਬੋਤੀ ਬੰਦਾ ਦੇਖਦਾ, ਕਿਤੇ ਅੰਦਰੋਂ ਥੋੜੀ ਪਤਾ ਹੁੰਦਾ ਕਿੱਦਾਂ ਦੇ ਕਿੱਦਾਂ ਦੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹ ਤੇ ਜਿਉਂ ਘਰ ਆਈ, ਜਿਉਂ ਘਰ ਆਈ, ਉਹਨੇ ਤੇ ਬਸ ਪੁੱਠੀਆਂ ਸਿੱਧੀਆਂ ਪੱਟੀਆਂ ਮੁੰਡੇ ਨੂੰ ਪੜ੍ਹਾ ਪੜ੍ਹਾ ਕੇ ਪੜ੍ਹਾ ਪੜ੍ਹਾ ਕੇ ਐਸਾ ਖਿਲਾਫ ਕੀਤਾ ਸਾਰੇ ਘਰ ਦੇ ਵੀ ਤੁਸੀਂ ਪੁੱਛੋ ਮਤ।
ਹੂੰ। ਦੱਸ। ਹਾਂ। ਹੂੰ। ਹਾਂ।
ਮਹਾਰਾਣੀ ਬਣ ਕੇ ਸਾਰਾ ਦਿਨ ਅੰਦਰ ਲੰਮੀ ਪਈ ਰਹਿੰਦੀ ਰਹੀ। ਹੈਂ।
ਦੱਸ, ਬੜੀ ਲੱਗਦੀ ਤੇ ਨਹੀਂ ਸ਼ਕਲੋਂ ਇਦਾਂ ਦੀ।
ਉਹ ਦੱਸਿਆ ਤੇ ਹੈ, ਭੋਲੀ ਭਾਲੀ, ਮੈਂ ਵੀ ਤੇ ਇਹੀ ਸਮਝੀ ਵੀ ਚਲੋ ਬਿਨ ਮਾਂ ਬਾਪ ਦੀ ਬੱਚੀ ਆ, ਭੋਲੀ ਭਾਲੀ ਆ, ਚਲੋ ਇੱਥੇ ਰਹੂਗੀ ਮੇਰੇ ਕੋਲ, ਹੈਂ, ਮੈਨੂੰ ਵੀ ਨਾਲ ਹੋ ਜਾਊਗਾ ਉਹਦੇ ਨਾਲ ਵੀ ਚੱਲ
ਭੋਲੀ ਭਾਲੀ, ਹਾਂ। ਬਿਨ ਮਾਂ ਬਾਪ ਤੋਂ ਬੱਚੇ ਆ। ਹਾਂਜੀ।
ਕਿੱਦਾਂ ਦਾ ਸਮਾਂ ਆ ਗਿਆ
ਵੀ।
ਸਮਾਂ।
ਭੈਣ ਜੀ, ਹੈਂ ਦੱਸ ਤੂੰ।
ਹੋਰ ਅੱਜ ਕੱਲ ਕੋਈ ਯਕੀਨ ਆ ਭਲਾ?
ਹੈਂ, ਬੰਦਾ ਧੀ ਬਣਾ ਕੇ ਲਿਆਉਂਦਾ ਆ, ਚਲੋ ਪੁੱਤ ਵਿਆਵਾਂਗੇ ਹਨਾ, ਸੌ ਬੰਦਾ ਆਪਣਾ ਦੁੱਖ ਸੁੱਖ ਕਰਦਾ।
ਲਿਆਂਦਾ ਆ ਤੇ ਭੈਣ ਜੀ ਕਿਸੇ ਦੇ ਢਿੱਡ 'ਚ ਨਹੀਂ
ਹੋਰ ਹੋਰ ਭੈਣ ਜੀ।
ਤੇ ਇਹ ਤਾਂ ਬੜਾ ਮਾੜਾ ਕੰਮ ਹੋਇਆ ਹੈ,
ਦੇਖਿਆ ਜਾਂਦਾ ਫੁੱਲ।
ਹੋਰ ਉਹਨੇ
ਬਹੁਤ ਮਾੜਾ ਹੋਇਆ।
ਚੰਗਾ ਥੋੜ੍ਹੇ ਆ ਏਦਾਂ ਹਨਾ।
ਤੇ ਐਸਾ ਮਨੀ ਨੂੰ ਪੱਟੀਆਂ ਤੇ ਲਾਇਆ ਐਸਾ, ਕਦੀ ਮਨਜੀਤ ਦੇ ਖਿਲਾਫ, ਕਦੀ ਮੇਰੇ ਖਿਲਾਫ।
ਦੱਸ। ਹਾਂ।
ਮਗਰੋਂ ਆਣੀ ਭੈਣ ਜੀ ਐਸਾ ਕਲੇਸ਼ ਕੀਤਾ, ਉਹਨੂੰ ਲੈ ਕੇ ਨਿਕਲ ਗਈ ਘਰੋਂ।
ਹਾਂ। ਹਾਂ, ਘਰੋਂ ਚਲ ਗਈ ਆ?
ਦੱਸ ਤਾਂ ਇਹ ਤਾਂ ਬੜਾ ਮਾੜਾ ਕੰਮ ਹੋਇਆ ਹੈ।
ਹੋਰ ਮੈਂ ਤੇ ਕਿਹਾ ਵੀ ਚੱਲ ਗੁੱਸੇ ਨਾਲ ਗਏ ਆ, ਆ ਜਾਊਗੇ।
ਗਏ ਆ।
ਨਾ ਨਾ ਭੈਣ ਜੀ, ਪੂਰਾ ਤਾਂ ਪਿੰਡ ਪੂਰਾ ਪਿੰਡ ਗੱਲਾਂ ਕਰਦਾ ਆ। ਮੈਂ ਨਾ ਗੁਰਦੁਆਰਾ ਸਾਹਿਬ ਗਈ ਸੀ, ਉੱਥੇ ਤਾਂ ਬੁੜੀਆਂ ਮੂੰਹ ਜੋੜ ਜੋੜ ਗੱਲਾਂ ਕਰਨ
ਅੱਛਾ।
ਦੱਸ।
ਕਿ ਇਹਨਾਂ ਨੇ ਆਪਣੇ ਜਵਾਈ ਦੇ ਪਿੱਛੇ ਲੱਗ ਕੇ ਆਪਣੀ ਨੂੰਹ ਨੂੰ ਘਰੋਂ ਕੱਢ ਦਿੱਤਾ ਆ, ਇਹਨਾਂ ਦਾ ਜਵਾਈ ਬਾੜਾ ਹੀ ਤੇਜ਼ ਆ। ਮੈਨੂੰ ਤਾਂ ਹੈਰਾਨਗੀ ਹੋਈ ਸੁਣ ਕੇ।
ਨਹੀਂ ਨਹੀਂ ਭੈਣ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਉਹੀ ਬੜੀ ਤੇਜ਼ ਸੀ, ਤੁਹਾਨੂੰ ਕੀ ਪਤਾ। ਇਹਦੇ ਕਹਿੰਦੇ ਨਾ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਮੇਰਾ ਤੇ ਉਹਦੇ ਨਾਲ ਵਾਹ ਪਿਆ ਸੀ।
ਭੈਣ ਜੀ, ਹੁਣ ਸਾਨੂੰ ਥੋੜ੍ਹੇ ਪਤਾ ਸੀਗਾ, ਅਸੀਂ ਤਾਂ ਇੱਧਰ ਹੀ ਘੁੰਮਦੀਆਂ ਫਿਰਦੀਆਂ ਆਈਆਂ। ਮੈਂ ਕਿਹਾ ਲੋਕੀ ਗੱਲਾਂ ਕਰਦੇ ਆ, ਮੈਂ ਕਿਹਾ ਪਤਾ ਤਾਂ ਕਰਕੇ ਆਈਏ ਵੀ ਗੱਲ ਕੀ ਆ। ਵੀ
ਉਹ ਤੇ ਚਲੋ ਭੈਣ ਜੀ ਠੀਕ ਆ, ਪਰ ਜਿੱਦਾਂ ਦੀ ਉਹ ਹੈ ਹੀ ਉਦਾਂ ਦਾ ਮੈਂ ਕਿਹਾ ਕਿਸੇ ਦੀ ਨਾ ਹੋਵੇ ਨੂੰਹ ਇਦਾਂ ਦੀ।
ਦੱਸ ਤਾਂ ਕਿਹੜਾ ਸਮਾਂ ਚੱਲਣ ਡਿਆ ਇਹ।
ਮੈਂ ਤੇ ਉਹਨੂੰ ਮੈਂ ਤੇ ਉਹਨੂੰ ਧੀ ਬਣਾ ਕੇ ਵਿਆਹ ਕੇ ਲਿਆਂਦਾ ਸੀ ਵੀ ਚੱਲ ਮੇਰਾ ਘਰ ਸਾਂਭੂਗੀ, ਮੈਨੂੰ ਵੀ ਸਾਥ ਹੋ ਜਾਊਗਾ ਵੀ ਮੈਂ ਵੀ ਇਕੱਲੀ ਰਹਿੰਦੀ ਆ।
ਹਮ।
ਉਹ ਤੇ ਐਸੀ ਮੇਰੇ ਘਰ ਚ ਆਈ, ਐਸੀ ਮੇਰੇ ਘਰ ਚ ਆਈ, ਉਹ ਮੇਰੇ ਮੁੰਡੇ ਦੇ ਸਿਰ ਪਤਾ ਨਹੀਂ ਕੀ ਪਾ ਲਿਆ, ਉਹ ਤੇ ਮੇਰਾ ਰਿਹਾ ਹੀ ਨਹੀਂ।
ਕੱਲੀ ਕੱਲੀ ਸੀਗੀ, ਉਹਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਸੀ ਹਨਾ?
ਕੱਲੀ ਕੱਲੀ ਦੀ ਕਮੀ ਸੀ।
ਚਲੋ ਦੋਨੇ ਸੱਸ ਨੂੰਹ ਸੀ, ਮਾਵਾਂ ਧੀਆਂ ਵਾਂਗੂ ਰਹਿੰਦੀਆਂ।
ਉਹੀ ਹੈ ਨਾ, ਚਲੋ ਖਾਂਦੇ
ਰਹਿੰਦੀਆਂ।
ਹੈਂ, ਹੋਰ ਕੀ।
ਖਾਂਦੇ ਪੀਂਦੇ ਐਸ਼ ਕਰਦੇ ਸੀ ਹੈਂ। ਉਹ ਤੇ ਐਸੀ ਉਹਨੇ ਐਸਾ ਉਹਨੂੰ ਪੱਟੀ ਤੇ ਲਾਇਆ, ਉਹ ਮੁੰਡੇ ਦੀ ਜਿਹੜੀ ਜੀਭ ਨਹੀਂ ਕਦੀ ਉਹਨੇ ਮੂੰਹੋਂ ਕੋਈ ਗੱਲ ਨਹੀਂ ਕੱਢੀ, ਉਹਦੀ ਗਿੱਠ ਲੰਬੀ ਜੀਭ ਹੋ ਗਈ।
ਭੈਣ ਜੀ, ਲੋਕੀ ਤਾਂ ਕਹਿੰਦੇ ਆ ਵੀ ਇਹ ਜਵਾਈ ਪਿੱਛੇ ਨੂੰਹ ਨੇ ਨੂੰਹ ਘਰੋਂ ਕੱਢੀ ਐ ਇਹਨੇ।
ਨਹੀਂ ਚਲੋ ਉਹ ਤੇ ਗੱਲ ਹੋਈ ਆ ਵੀ ਚਲੋ ਜੇ ਨੂੰਹ ਮੈਂ ਕੱਢੀ ਆ, ਲੋਕੀ ਤਾਂ ਗੱਲਾਂ ਕਰਨੀਆਂ ਹੀ ਆ, ਪਰ ਮੈਨੂੰ ਪਤਾ ਨਾ ਉਹ ਕੀ ਕਰਦੀ ਸੀ ਘਰ ਦੇ ਵਿੱਚ।
ਹਮ। ਆਹੋ, ਇਹ ਤਾਂ ਹੈ ਭੈਣ ਜੀ, ਸਾਨੂੰ ਕਿਹੜਾ ਪਤਾ ਆ ਹੁਣ ਸਾ ਘਰ ਦੀ ਗੱਲਬਾਤ ਦਾ ਵੀ ਕੀ ਹੁੰਦਾ ਕੀ ਨਹੀਂ, ਲੋਕੀ ਕਰਦੇ ਆ।
ਹੈਂ। ਭੈਣ ਜੀ ਗੱਲ ਪਤਾ ਕੀ ਆ, ਹੁਣ ਪਤਾ ਕੀ ਕਹਿੰਦੀ ਸੀ ਉਹਨੂੰ ਮੁੰਡੇ ਮੇਰੇ ਦੇ ਸ- ਕੰਨਾਂ 'ਚ ਇਹੀ ਪਾਈ ਜਾਂਦੀ ਸੀ ਵਾਰ-ਵਾਰ ਵੀ ਜ਼ਮੀਨ ਵੇਚ, ਪੈਸੇ ਲੈ, ਤੂੰ ਵੀ ਚੱਲ ਬਾਹਰ ਤੇ ਮੈਨੂੰ ਵੀ ਨਾਲ ਹੀ ਲੈ ਕੇ ਚੱਲ। ਦੱਸੋ ਭੈਣ ਜੀ ਭਲਾ ਜੇ ਮੈਂ ਇਹਨੂੰ ਵੀ ਬਾਹਰ ਭੇਜ ਦੇਵਾਂ ਤੇ ਫਿਰ ਮੈਂ ਇੱਥੇ ਕੀ ਕਰਨਾ ਸੀ
ਉਹ ਦੱਸ ਤੇ।
ਹਾਂ, ਤੁਹਾਨੂੰ ਕਿਹਨੇ ਦੇਖਣਾ ਇੱਥੇ?
ਇਕੱਲੀ ਨੇ?
ਹਾਂਜੀ, ਇਹ
ਉਹੀ ਹੈ ਨਾ।
ਆਪਣੇ
ਤਾਂ ਹੈ।
ਹੈਂ।
ਸੁੱਖ ਨੂੰ ਬੱਚਾ ਆਪਣਾ ਵਿਆਹੁੰਦੇ ਆ ਹਨਾ, ਚਲੋ ਘਰ ਦੇ ਵਿੱਚ ਸੌ
ਵਿਆਹੁੰਦਾ ਹੈ। ਹਾਂ।
ਉਨੀ ਤੇ ਦੂਸਰੀ ਤੋਂ ਤੀਸਰੀ ਗੱਲ ਕੋਈ ਫਿਰ ਮੁੜ ਕੇ ਕੀਤੀ ਨਹੀਂ, ਅਸੀਂ
ਹੁੰਦਾ ਕੰਮ।
ਕੀਤੀ ਨੀ।
ਬਾਹਰ ਜਾਣਾ, ਅਸੀਂ ਬਾਹਰ ਜਾਣਾ। ਹੈਂ।
ਫੇਰ ਤਾਂ ਬਾਹਲੀ ਤੇਜ਼ ਨਿਕਲੀ ਉਹ ਤਾਂ ਹੈ।
ਉਹ ਤੇ ਉਹ ਤੇ ਭੈਣ ਜੀ ਐਵੇਂ ਹੀ ਇੰਨੀ ਕੁ ਗੱਲ ਦਾ ਏਡਾ ਵੱਡਾ ਪਹਾੜ ਬਣਾ ਲਿਆ। ਜਦ ਜਿੱਦਾਂ ਹੀ ਬਾਹਰੋਂ ਆਇਆ ਉਦਾਂ ਹੀ ਪਤਾ ਨਹੀਂ ਕੀ ਉਹਦੇ ਸਿਰ 'ਚ ਪਾਇਆ, ਕੀ ਉਹਦੇ ਕੰਨਾਂ 'ਚ ਬੋਲੀ ਆ ਇਹ।
ਹਮ।
ਉਹ ਤੇ ਅੰਦਰ ਆ ਕੇ ਇਦਾਂ ਹੋਇਆ ਕਾਲਾ ਕਮਲਾ, ਉਹਨੇ ਤੇ ਸੁਣਿਆ ਹੀ ਨਹੀਂ ਕਿਸੇ ਦਾ ਕੱਖ ਵੀ। ਹੈਂ। ਉਹਦੇ ਸਿਰ ਦੇ ਵਾਲਾਂ ਨੂੰ ਪਵੇ।
ਹਮ, ਅਸੀਂ ਤਾਂ ਕਦੀ ਨੀ, ਜਿੱਦਣ ਦਾ ਵਿਆਹ ਹੋਇਆ ਨਾ ਭੈਣ ਜੀ, ਰੋਜ਼ ਹੀ ਆਵਾਜ਼ਾਂ ਤੁਹਾਡੇ ਘਰੋਂ ਆਉਂਦੀਆਂ, ਰੋਜ਼ ਹੀ ਆਵਾਜ਼ਾਂ ਆਉਂਦੀਆਂ। ਅਸੀਂ ਕਹਿੰਦੇ ਹਲੇ ਚਾਰ ਦਿਨ ਵਿਆਹ ਨੂੰ ਹੋਏ ਆ, ਮਣੀ ਤੇ ਅਸੀਂ ਕਦੀ ਬੋਲਦਾ ਸੁਣਿਆ ਹੀ ਨਹੀਂ ਮੈਂ ਤਾਂ।
ਉਹੀ ਤੇ ਭੈਣ ਜੀ ਗੱਲ ਆ, ਜਿਹੜਾ ਕਦੀ ਮੇਰੇ ਸਾਹਮਣੇ ਬੋਲਿਆ ਨਹੀਂ, ਅੱਜ ਉਹ ਮੇਰੇ ਸਿਰ ਦੇ ਵਾਲਾਂ ਨੂੰ ਵੀ ਪੈਂਦਾ ਤੇ ਆਪਣੇ ਜੀਜੇ ਨੂੰ ਵੀ ਮਾਰਨ ਪਿਆ ਉਹ।
ਬੋਲਿਆ ਨੀ।
ਹੈਂ।
ਹਾਂ।
ਉਹ ਹਿਸਾਬ ਲਾਓ, ਤੁਹਾਨੂੰ ਉਹ ਲੱਗਦਾ ਵੀ ਮਨਜੀਤ ਇਦਾਂ ਦਾ ਹੋਊਗਾ?
ਦੱਸ ਤੇ।
ਨਹੀਂ ਨਹੀਂ, ਬਿਲਕੁਲ ਨਹੀਂ
ਹੈਂ।
ਲੈ ਹੋਰ,
ਉਹ ਤੇ ਬਹੁਤ ਬੀਬਾ।
ਹੈਗਾ ਨਾ।
ਸਾਰਾ ਪਿੰਡ ਇਹੀ ਗੱਲਾਂ ਕਰਦਾ ਕਿ
ਹੈਂ।
ਕਰਦਾ ਆ।
ਉਹਨੂੰ ਤਾਂ ਕਦੀ ਅਸੀਂ ਸੁਣਿਆ ਹੀ ਨਹੀਂ ਸੀਗਾ।
ਹੈਂ।
ਹਾਂ।
ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਇੰਨੀ ਦੇਰ ਹੋਈ ਆ ਪ੍ਰੀਤੀ ਦੇ ਵਿਆਹ ਨੂੰ, ਹੁਣ ਉਹਨੇ ਵਿਆਹ 'ਚ ਵੀ ਸਾਰਾ ਅੱਗੇ ਹੋ ਕੇ ਕੀਤਾ।
ਹੈਂ, ਇਹ ਤਾਂ ਦੱਸ।
ਕੀਤਾ।
ਹੈਂ। ਜੇ ਇਦਾਂ ਦੀ ਗੱਲ ਹੁੰਦੀ ਤਾਂ ਸ਼ੁਰੂ ਤੋਂ ਹੀ ਬੰਦੇ ਦਾ ਪਤਾ ਲੱਗ ਜਾਂਦਾ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਹੈ ਭੈਣ ਜੀ।
ਤੇ ਇਹ ਕਵੇ ਜੀ ਉਹ ਐਸਾ ਉਹਨੂੰ ਪੱਟੀ ਚੜਾਇਆ ਵੀ ਜੀਜਾ ਤੇਰਾ ਘਰ 'ਚ ਪਾੜ ਪਾਉਂਦਾ, ਇਹ ਘਰ ਆਉਣਾ ਨਹੀਂ ਚਾਹੀਦਾ, ਇਹਨੂੰ ਇੱਦਾਂ ਆ, ਇਹ ਇੱਦਾਂ ਕਹਿੰਦਾ ਆ, ਇਹ ਇੱਦਾਂ ਕਹਿੰਦਾ ਆ, ਪੁੱਠੀਆਂ ਸਿੱਧੀਆਂ ਗੱਲਾਂ ਕਰ ਕਰਕੇ ਤੇ ਘਰ 'ਚ ਫਸਾਦ ਨਵਾਂ ਹੀ ਖੜਾ ਕਰਤਾ।
ਹਮ। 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 ਦੱਸ।
ਹੈਂ।
ਉਹ ਕਹਿੰਦੀ ਕਿ ਮੈਂ ਹੀ ਘਰੇ ਰਵਾਂ, ਕੋਈ ਦੂਸਰਾ ਨਾ ਆਵੇ, ਹੋਰ ਕੀ।
ਹੂੰ ਆਵੇ।
ਇਹੀ ਗੱਲ ਆ, ਇਹੀ ਗੱਲ ਆ।
ਬਸ ਬਸ ਭੈਣ ਜੀ, ਇਹੀ ਗੱਲ ਹੀ, ਪਿੱਛੇ ਕੁਛ ਦੇਖਿਆ ਨਾ।
ਹੁਣ ਕੁੜੀ ਨੇ ਤਾਂ ਕੁੜੀ ਨੇ ਤਾਂ ਆਪਣੇ ਘਰ ਆਉਣਾ ਹੀ ਆ, ਹੁਣ ਕੁੜੀ ਨੇ
ਦੇਖਿਆ ਨਾ।
ਉਹੀ ਤੇ ਗੱਲ ਆ।
ਕਿੱਥੇ ਜਾਣਾ ਆ?
ਤੇ ਦੱਸੋ ਧੀ ਨੂੰ ਹੁਣ ਮੈਂ ਕਿੱਥੇ ਛੱਡ ਦੇਣਾ ਹੈ ਨਾ?
ਇਹ ਤਾਂ ਹੈ ਭੈਣ ਜੀ, ਹਾਂਜੀ।
ਹਾਂ, ਤੇ ਉਹ ਉਹਨੇ ਬਸ ਇੰਨੀ ਕੁ ਗੱਲ ਦਾ ਐਡਾ ਫਸਾਦ ਬਣਾ ਕੇ ਤੇ ਮੇਰੇ ਘਰ ਦੀ ਇਹ ਕੰਡੀਸ਼ਨ ਕਰਤੀ ਹੈ।
ਆ ਦੱਸ।
ਚਲੋ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ
ਚਲੋ ਦਫਾ ਕਰੋ। ਹਾਂ,
ਹਾਂ,
ਗੱਲ ਦੀ ਭੈਣ ਜੀ, ਕੋਈ
ਟੈਨਸ਼ਨ ਮੈਂ ਕਾਹਦੀ ਲੈਣੀ
ਕੋਈ ਨੀ,
ਨਹੀਂ, ਹਾਂ ਨਹੀਂ।
ਆ? ਚਲੋ ਚੰਗਾ ਹੋਇਆ, ਦਫਾ ਹੋਵੇ, ਜਿੱਥੇ ਮਰਜ਼ੀ ਜਾਵੇ। ਆਪੇ ਬਾਹਰ ਜਾਣਗੇ, ਖੱਜਲ ਹੋਣਗੇ, ਕਮਾਉਣਗੇ ਤੇ ਜਿਹੜੇ ਕਮਾ ਕੇ ਖਾਊਗੇ ਫੇਰ ਪਤਾ ਲੱਗੂ।
ਇੱਥੇ ਹੀ ਆਉਣਾ ਆ, ਧੱਕੇ ਖਾ
ਆਹੋ,
ਇੱਥੇ ਹੀ ਆਉਣਾ, ਇੱਥੇ ਹੀ ਆਉਣਾ।
ਕੇ ਇੱਥੇ ਹੀ ਆਉਣਾ ਆ, ਤੁਸੀਂ ਨਾ
ਹੋਰ ਹੋਰ
ਹਾਂ
ਟੈਨਸ਼ਨ ਲਵੋ।
ਮੈਂ ਵੀ ਤਾਂ ਹੀ ਬ- ਬੈਠੀ ਆ ਹੁਣ ਵੀ ਆਪੇ ਆਊਗੀ ਧੱਕੇ ਖਾ ਕੇ ਕਿਤੇ ਬਾਹਰੋਂ, ਪਤਾ ਲੱਗ ਜਾਊਗਾ।
ਹਾਂ ਹਾਂ, ਚਲੋ ਟੈਨਸ਼ਨ ਨਹੀਂ ਲੈਣੀ, ਚੱਲੀਏ ਭੈਣ ਜੀ?
ਹੋਰ ਚਲੋ ਜੀ।
ਉਹ ਬੈਠੋ ਭੈਣ ਜੀ, ਮੈਂ ਚਾਹ ਬਣਾਨੀ।
ਨਹੀਂ ਨਹੀਂ, ਬਸ ਇਧਰੋਂ ਨਿਕਲੇ ਸੀ ਤੇ ਮੈਂ ਕਿਹਾ ਚੱਲ ਭੈਣ ਜੀ ਕੋ ਹੋ ਆਈਏ।
ਹੋਰ ਆਪਾਂ ਕਿਹਾ ਚਲੋ ਮਿਲ ਕੇ ਆਉਂਦੇ ਆ।
ਉਹ ਬਹਿ ਜਾਂਦੇ ਤੁਸੀਂ, ਮੈਂ
ਨਹੀਂ ਨਹੀਂ, ਬਸ
ਨਹੀਂ ਨਹੀਂ,
ਚਾਹ ਬਣਾ ਲੈਂਦੀ।
ਕੋਈ ਨਹੀਂ, ਕੋਈ ਓਪਰਾ ਘਰ ਸੀਗਾ ਕੋਈ?
ਫੇਰ ਆਵਾਂਗੇ ਆਪੇ, ਕੋਈ ਨੀ, ਫੇਰ
ਹਾਂਜੀ, ਚਲੋ
ਚਲ ਠੀਕ ਆ ਭੈਣ ਜੀ, ਠੀਕ ਆ।
ਆਵਾਂਗੇ। ਚਲੋ ਠੀਕ ਆ,
ਠੀਕ ਹੈ ਭੈਣ ਜੀ।
ਹਾਂਜੀ ਹਾਂਜੀ।
ਠੀਕ ਆ।
ਦੇਖਿਆ ਭੈਣ ਜੀ, ਕਿੱਡੀ ਤੇਜ਼ ਜਨਾਨੀ ਹੈ।
ਆ ਭੈਣ ਜੀ, ਵਾਹਿਗੁਰੂ ਵਾਹਿਗੁਰੂ।
ਹੈਂ, ਕਿੰਨੀ ਬਾਰਾਂ ਕਿੱਡੀ ਬਾਰਾਂ ਤਲੇ ਜਨਾਨੀ ਹੈ, ਦੇਖ ਲਓ।
ਇਹ ਮੈਂ ਤਾਂ ਕਦੀ ਸੋਚਿਆ ਨਹੀਂ ਸੀ ਐਡੀ ਜੀ ਆ ਇਹਦੀ, ਇਹ ਕਿਹੜਾ ਘੱਟ ਆ।
ਹਾਂ, ਘਾਟਾ ਕਿਸੇ ਨਾਲ ਦਾ।
ਮੈਨੂੰ ਪਤਾ ਆ ਕੁੜੀ ਬਹੁਤ ਚੰਗੀ ਆ, ਬਿਨ ਮਾਪਿਆਂ ਦੀ ਧੀ ਆ, ਹੈਂ, ਚਾਚੀ ਨੇ ਪਾਲੀ ਵਿਚਾਰੀ, ਇੰਨੀ ਵਧੀਆ ਕੁੜੀ ਆ, ਇੱਦਾਂ ਦੀ ਤਾਂ ਇਹਨਾਂ ਨੂੰ ਲੱਭਣੀ ਨਹੀਂ ਸੀ।
ਹਾਂ ਹਾਂਜੀ, ਠੀਕ ਹੈ ਠੀਕ ਹੈ। ਉਹ ਤੁਹਾਡੀ ਤੇ ਸੱਚ ਭੈਣ ਜੀ ਨਨਾਣ ਆ ਉੱਥੇ ਉਸ ਪਿੰਡ?
ਹੋਰ ਮੈਨੂੰ ਤਾਂ ਸਭ ਪਤਾ ਆ, ਇਹ ਤੁਹਾਨੂੰ ਪਤਾ ਹੀ ਆ, ਮੈਂ ਤਾਂ ਮੁੱਢ ਰਹਿੰਦੀ ਆ।
ਹਾਂ, ਠੀਕ ਹੈ। ਆਹੋ, ਪਤਾ ਤਾਂ ਹੈ, ਪਤਾ ਤਾਂ ਹੈਗਾ ਸਾਨੂੰ, ਐਡੀ ਤੇ ਜ਼ਬਾਨ ਆ ਇਹਦੀ।
ਐਡੀ ਜੀਭ ਇਸ ਜਨਾਨੀ ਦੀ ਆ, ਤੇ ਆਪਣੀ ਜ਼ਬਾਨ ਨਹੀਂ ਰਹਿੰਦੀ।
ਹਾਂ, ਨੂੰਹ ਰੱਖਣੀ ਨਹੀਂ ਆਈ ਇਹਨੂੰ।
ਹਾਂ, ਬਗਾਨੀ ਧੀ ਨੂੰ ਦੁਖੀ ਕੀਤਾ ਜਿੱਦਣ ਦੀ ਲਿਆਂਦੀ, ਬਸ ਜਵਾਈ ਦੇ ਪਿੱਛੇ ਲੱਗੀ ਆ, ਜਵਾਈ ਜੋ ਕਹਿੰਦਾ ਉਦਾਂ ਹੀ ਕਰਦੀ ਆ।
ਹੂੰ, ਦੁਖੀ ਕੀਤਾ ਜਵਾਈ ਦੇ ਮਗਰ ਲੱਗ ਕੇ। ਹਾਂ, ਚਲੋ ਕੀ ਕਰਨਾ।
ਚਲੋ ਛੱਡੋ ਭਲਾ, ਆਪਾਂ ਕੀ ਲੈਣਾ ਦੇਣਾ ਹਨਾ।
ਹਾਂਜੀ, ਠੀਕ ਹੈ, ਚਲੋ ਠੀਕ ਹੈ ਭੈਣ ਜੀ, ਚੰਗਾ ਭੈਣ ਜੀ, ਠੀਕ ਹੈ ਜੀ, ਠੀਕ ਹੈ।
ਚੰਗਾ, ਚਲੋ ਠੀਕ ਆ, ਫੇਰ ਮਿਲਾਂਗੇ। ਹੈਂ ਆ।